ਇਹਨੂੰ ਐ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਦਰੜ ਫਰੜ ਜਿਹਾ ਕਰ ਲਓ।
ਠੀਕ ਹੈ।
ਇਹਦੇ ਵਿੱਚ ਥੋੜ੍ਹਾ ਨਮਕ ਪਾ ਲਓ ਆਪਣਾ ਲੋੜ ਲੋੜ ਅਨੁਸਾਰ, ਜਿੰਨਾ ਕੁ ਲੋੜ ਹੈ।
ਅੱਛਾ, ਮਤਲਬ ਜਿੰਨਾ ਵੀ ਤੁਹਾਡਾ ਦਿਲ ਕਰਦਾ ਹੈ ਜੀ।
ਇੱਦਾਂ ਉਹ ਕਰਕੇ ਖਾ ਲਓ, ਚੈੱਕ ਕਰੋ ਤੁਸੀਂ।
ਕੀ ਬਾਤ ਹੈ। ਇਹ ਕੀ ਨੁਸਖਾ ਬਣਿਆ ਜੀ?
ਹਾਂ, ਇਹ ਨੁਕਸਾ ਬਣ ਗਿਆ, ਤੁਸੀਂ ਇਹਨੂੰ ਖਾ ਕੇ ਦੇਖੋ।
ਕਿੰਨੇ ਟਾਈਮ 'ਚ ਕੰਮ ਸ਼ੁਰੂ ਕਰ ਦੂਗਾ ਜੀ ਇਹ?
ਮੈਂ ਕਹਿੰਦਾ ਤੁਸੀਂ ਲਓ ਤਾਂ ਸਹੀ, ਤੁਸੀਂ ਚੈੱਕ ਕਰੋ, ਖੁਦ ਚੈੱਕ ਕਰੋ ਫਰੂਕੀ ਸਾਹਿਬ। ਹਾਂ, ਆਹ ਪਾਣੀ ਪਿਆ, ਤੁਸੀਂ ਪਾਣੀ ਲਓ, ਪਾਣੀ ਲਓ, ਉੱਪਰ ਦੀ ਕੋਸਾ ਜਿਹਾ ਪਾਣੀ ਲੈ ਲੈਣਾ, ਫਿਰ ਪੀ ਕੇ ਮੈਨੂੰ ਦੱਸਿਓ।
ਹੂੰ ਹੂੰ ਬੜਾ ਡਕਾਰ ਮਾਰਿਆ ਜੀ ਇਹਨੇ ਤੇ।
ਮੈਂ ਤੁਹਾਨੂੰ ਇਹ ਤਾਂ ਕਹਿ ਰਿਹਾ ਸੀ ਵੀ ਇਹਦੇ ਨਾਲ ਦੀ ਨਾਲ ਹਜ਼ਮ ਹੁੰਦਾ, ਅੱਧੇ ਘੰਟੇ ਬਾਅਦ ਬੰਦਾ ਦੁਬਾਰਾ ਖਾਣ ਨੂੰ ਮੰਗਦਾ ਜੀ, ਭੁੱਖ ਲੱਗੇ ਜੀ।
ਸਾਨੂੰ ਬਣਾ ਕੇ ਦਿਖਾ ਦਿਓ ਜੀ ਫਿਰ ਇਹ।
ਹਾਂ, ਬਣਾ ਕੇ ਦਿਖਾ ਦਿੰਦੇ ਹਾਂ।
ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ। ਤੁਸੀਂ ਦੇਖੋ, ਅਸੀਂ ਤੁਹਾਨੂੰ ਨੁਸਖਾ ਫਾਰਮੂਲਾ ਬਣਾ ਕੇ ਦਿਖਾ ਦਿੰਦੇ ਹਾਂ। ਤੇ ਇਹਨਾਂ ਨੂੰ ਡਰਾਈ ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਮਿਕਸ ਕਰ ਲਿਆ ਹੈ।
ਮੈਂ ਕਹਿੰਦਾ ਫਰੂਕੀ ਸਾਹਿਬ, ਜਿਹੜੇ ਭੈਣ ਭਰਾ ਸਾਡੇ ਪਿੰਡਾਂ ਵਾਲੇ ਆ, ਉਹਨਾਂ ਦੇ ਘਰੇ ਇਹ ਸਾਰਿਆਂ ਦੇ ਸਮਾਨ ਪਿਆ ਗਾ ਅਤੇ ਉਹਨਾਂ ਨੂੰ ਸਾਡੇ ਕੋਲੇ ਵੀ ਆਉਣ ਦੀ ਲੋੜ ਨਹੀਂ ਹੈਗੀ।
ਹਾਂਜੀ, ਠੀਕ ਹੈ
ਬੰਦੇ ਨੂੰ ਇੱਕ ਚਮਚਾ ਦੇਣਾ, ਜੇ ਕਿਸੇ ਬੱਚੇ ਨੂੰ ਪ੍ਰੋਬਲਮ ਹੈ ਤਾਂ ਤੁਸੀਂ ਉਹਨੂੰ ਅੱਧਾ ਚਮਚ ਦੇ ਦਿਓ, ਅੱਧਾ ਚਮਚ ਬੱਚੇ ਨੂੰ ਵੀ ਦੇ ਸਕਦੇ ਆ।
ਜੀ। ਜੀ ਜੀ ਜੀ। ਅੱਛਾ, ਬੱਚੇ ਨੂੰ ਵੀ ਦੇ ਸਕਦੇ ਹਾਂ।
ਕਈ ਬੱਚੇ ਕਹਿੰਦੇ ਪੇਟ ਦਰਦ ਹੋ ਰਿਹਾ, ਢਿੱਡ ਦੁਖਦਾ, ਇਹ ਹੋ ਗਿਆ, ਉਹਨੂੰ ਤੁਸੀਂ ਇਹ ਦੇ ਸਕਦੇ ਹੋ।
ਠੀਕ ਹੈ, ਠੀਕ ਹੈ।
ਜਿਹਨੂੰ ਵੀ ਪੇਟ ਦੀ ਕੋਈ ਵੀ ਸਮੱਸਿਆ ਹੋਵੇ, ਕੋਈ ਵੀ ਮਤਲਬ ਪੇਟ ਦਾ ਫੁਹਾਰਾ ਬਣਿਆ ਹੋਵੇ, ਰੋਟੀ ਦੀ ਭੁੱਖ ਨਾ ਲੱਗਦੀ ਹੋਵੇ, ਰੋਟੀ ਹਜ਼ਮ ਨਾ ਹੁੰਦੀ ਹੋਵੇ, ਗੈਸ ਬਣਦੀ ਹੋਵੇ, ਤੇਜ਼ਾਬ ਬਣਦਾ ਹੋਵੇ, ਉਸ ਤੋਂ ਬਾਅਦ ਕਬਜ਼ ਵੀ ਹੁੰਦੀ ਹੋਵੇ, ਇਹ ਸਾਰੀਆਂ ਚੀਜ਼ਾਂ ਦੀ ਸਾਡਾ ਇੱਕ ਜੜੀ ਬੂਟੀਆਂ ਦਾ ਅਸੈਂਸ਼ੀਅਲ ਆਇਲ 'ਚ ਅਸੀਂ ਇਹ ਪ੍ਰੋਡਕਟ ਜਿਹੜਾ ਤਿਆਰ ਕੀਤਾ ਹੋਇਆ ਸਪਲੀਮੈਂਟ।
ਕੋਈ ਵੀ ਮਤਲਬ। ਹੂੰ, ਠੀਕ ਹੈ। ਇਹਦਾ ਇਸਤੇਮਾਲ ਕਿਵੇਂ ਕਰਾਂਗੇ ਜੀ ਆਪਾਂ, ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਬਣਾਇਆ ਹੋਇਆ ਤੁਸੀਂ?
ਹਾਂ, ਇਹ ਤੁਸੀਂ ਕੀ ਕਰਨਾ, ਖਾਣਾ ਖਾਣ ਤੋਂ ਬਾਅਦ ਦੋ ਬੂੰਦਾਂ ਤੁਸੀਂ, ਦੋ ਬੂੰਦਾਂ, ਸਿਰਫ ਦੋ ਬੂੰਦਾਂ ਪਾਓ।
ਹੂੰ ਜੀ। ਦੋ ਬੂੰਦਾਂ ਜੀ? ਦੇਖ ਲਓ ਪ੍ਰਧਾਨ ਜੀ, ਸਿਰਫ ਦੋ ਬੂੰਦਾਂ।
ਨਾ ਨਾ ਦੋ, ਮੈਂ ਕਹਿੰਦਾ ਦੋ ਬੂੰਦਾਂ ਜੀ। ਆਹ ਦੇਖੋ, ਐਂ ਮੈਂ ਤੁਹਾਨੂੰ ਲੈ ਕੇ ਦਿਖਾਉਣਾ, ਇੱਕ ਤਿੰਨ ਵੀ ਲੈ ਸਕਦੇ ਹੋ ਤੇ ਤੁਸੀਂ ਵੀ ਪੀ ਕੇ ਦੇਖੋ।
ਮੈਨੂੰ ਤਾਂ ਉਹ ਵੀ ਖਵਾਤੇ ਜੀ ਤੁਸੀਂ।
ਹਾਂ, ਆਹ ਵੀ ਦੇਖੋ, ਇੱਕ, ਦੋ, ਤਿੰਨ, ਆਹ ਪਾਣੀ ਲੈ ਲਓ,
ਹੂੰ ਤਿੰਨ ਬੂੰਦਾਂ ਪਾ ਕੇ ਬਸ ਪਾਣੀ ਪੀ ਲੈਣਾ।
ਬੈ ਉੱਪਰ ਦੀ ਪਾਣੀ ਪੀ ਲਓ।
ਬੜਾ ਡਕਾਰ ਮਾਰਿਆ ਜੀ ਇਹਨੇ ਤੇ।
ਨਹੀਂ ਤਾਂ ਲੋਕਾਂ ਦੇ ਭਟੂਰੇ ਖਾ ਕੇ ਪੇਟ ਭਰੇ ਪਏ ਰਹਿੰਦੇ ਆ। ਮੈਂ ਲੁਧਿਆਣੇ ਜਾਂਦਾ, ਲੁਧਿਆਣੇ ਉਹ ਭਟੂਰਿਆਂ ਵਾਲੀ ਮਾਰਕੀਟ ਦੇ ਵਿੱਚ ਖਾ ਕੇ ਦੇਖਿਆ, ਕਹਿੰਦੇ ਯਾਰ ਬੜਾ ਬੁਰਾ ਹਾਲ ਆ।
ਸਾਰਾ ਸਾਰਾ ਦਿਨ
ਮੈਂ ਲੈ ਦੋ ਮਿੰਟਾਂ ਬਾਅਦ ਆਇਆ, ਕਹਿੰਦਾ ਯਾਰ ਇਹ ਤਾਂ ਗੱਲ ਹੀ ਬਣ ਗਈ, ਭਟੂਰੇ ਹਾਜ਼ਮ। ਇਹ ਤਕਰੀਬਨ ਸਾਰੀਆਂ ਬਿਮਾਰੀਆਂ ਦਾ ਹੀ ਇੱਕੋ ਹੀ ਹੱਲ ਹੈ।
ਤਿੰਨ ਬੂੰਦਾਂ ਜਾਂ ਦੋ ਬੂੰਦਾਂ ਹੀ ਕੰਮ ਕਰ ਜਾਂਦੀਆਂ ਨੇ।
ਹਾਂ,
ਮਤਲਬ ਫਿਰ ਇਸਤੇਮਾਲ ਕਦੋਂ ਲੈਣਾ, ਕਦੋਂ ਹੈ? ਸਵੇਰੇ ਨੂੰ ਲੈਣਾ ਹੈ, ਸ਼ਾਮ ਨੂੰ ਲੈਣਾ ਹੈ, ਰੋਟੀ ਤੋਂ?
ਇਹ ਜਦੋਂ ਵੀ ਖਾਣਾ ਖਾਣਾ, ਇਹਨੂੰ ਆਪਣੀ ਗੱਡੀ 'ਚ ਰੱਖੋ।
ਹਾਂਜੀ, ਠੀਕ ਹੈ
ਜਦੋਂ ਵੀ ਖਾਣਾ ਖਾ ਲਿਆ, ਤੁਸੀਂ ਬਾਹਰ ਟਰੈਵਲ ਕਰਦੇ ਰਹੋ, ਨਾਲ ਗੱਡੀ 'ਚ ਰੱਖੋ, ਕਿਤੇ ਵੀ ਖਾਣਾ ਖਾਓ, ਦੋ ਬੂੰਦਾਂ ਜੀਭ 'ਤੇ ਸਿੱਟ ਕੇ ਪਾਣੀ ਪੀ ਲਓ। ਇਸ ਤਰ੍ਹਾਂ ਹੀ ਦੁਪਹਿਰੇ, ਇਸ ਤਰ੍ਹਾਂ ਹੀ ਸ਼ਾਮ ਨੂੰ, ਤਿੰਨੇ ਟਾਈਮ ਲਓ, ਤੁਹਾਡਾ ਖਾਧਾ ਪੀਤਾ ਹਜ਼ਮ।
ਜੀ। ਜੀ ਬਰਸਾਤਾਂ ਦੇ ਮੌਸਮ ਦੇ ਵਿੱਚ ਸਾਡੇ ਬੋਰਾਂ ਦੇ ਵਿੱਚ ਪਾਣੀ ਜਾ ਚੁੱਕਿਆ ਹੈ, ਪਾਣੀ ਖਰਾਬ ਹੋ ਚੁੱਕੇ ਨੇ। ਅਜਿਹੇ ਦੇ ਵਿੱਚ ਪੇਟ ਨਾਲ ਸੰਬੰਧਿਤ ਛੱਤੀ ਤਰ੍ਹਾਂ ਦੀ ਬਿਮਾਰੀਆਂ ਸਾਡੇ ਸਰੀਰ ਨੂੰ ਲੱਗ ਜਾਂਦੀਆਂ ਨੇ। ਅਜਿਹੇ ਦੇ ਵਿੱਚ ਅਸੀਂ ਕੀ ਕਰੀਏ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. ਮੇਰੇ ਨਾਲ ਨੇ ਸੁੱਖ ayurveda ਦੇ ਐਮਡੀ ਰਾਜਵਿੰਦਰ ਸਿੰਘ ਗਿੱਲ ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਪੇਟ ਨੂੰ ਕਿਸ ਤਰੀਕੇ ਨਾਲ ਅਸੀਂ ਪਾਣੀ ਵਾਂਗੂ ਸਾਫ਼ ਰੱਖ ਸਕਦੇ ਹਾਂ, ਸ਼ੀਸ਼ੇ ਵਾਂਗੂ ਚਮਕਾ ਕੇ ਰੱਖ ਸਕਦੇ ਹਾਂ। ਪ੍ਰਧਾਨ ਜੀ, ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ haqeeqat TV Punjabi ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਤੁਸੀਂ ਜਿਹੜਾ ਮੇਰੇ ਪਹਿਲੇ ਬੋਲ 'ਤੇ ਤੁਸੀਂ ਇੱਥੇ ਹਾਜ਼ਰ ਹੋਏ ਆ, ਤੁਹਾਡਾ ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਤੁਹਾਡੇ ਕੋਲ ਆਉਣ ਦਾ ਵੀ ਸਾਡਾ ਇੱਕ ਕਾਰਨ ਹੈ ਜੀ ਪਹਿਲੇ ਬੋਲ ਤੇ, ਕਿਉਂਕਿ ਬਹੁਤ ਸਾਡੇ ਦਰਸ਼ਕਾਂ ਦੇ ਫੋਨ ਆ ਰਹੇ ਸੀ, ਬਹੁਤ ਸਾਡੀਆਂ ਭੈਣਾਂ ਦੇ ਫੋਨ ਆ ਰਹੇ ਸੀ ਕਿ ਬੱਚਿਆਂ ਨੂੰ ਕੁਝ ਵੀ ਅਸੀਂ ਦਿੰਦੇ ਹਾਂ ਬਰਸਾਤਾਂ ਦੇ ਮੌਸਮ 'ਚ ਹਜ਼ਮ ਨਹੀਂ ਹੁੰਦਾ, ਉਹਨਾਂ ਨੂੰ ਕਬਜ਼ ਹੋ ਰਹੀ ਹੈ ਜਾਂ ਫਿਰ ਉਹਨਾਂ ਨੂੰ ਉਲਟੀਆਂ ਆ ਰਹੀਆਂ ਨੇ ਜਾਂ ਉਹਨਾਂ ਦੇ ਪੇਟ ਦੇ ਵਿੱਚ ਬੜਾ ਦਰਦ ਹੁੰਦਾ ਕੁਝ ਵੀ ਖਾਣ ਪੀਣ ਤੋਂ ਬਾਅਦ, ਜਾਂ ਫਿਰ ਹੋਰ ਨਹੀਂ ਕੁਝ ਤੇ ਜਦੋਂ ਰੋਟੀ ਖਾ ਲੈਂਦੇ ਨੇ ਉਹਨਾਂ ਦਾ ਪੇਟ ਹੀ ਫੁੱਲ ਜਾਂਦਾ ਗੁਬਾਰੇ ਵਾਂਗੂ। ਤੇ ਇਹ ਕੀ ਕਾਰਨ ਹੈ ਜੀ ਬਰਸਾਤਾਂ 'ਚ ਇਸ ਤਰ੍ਹਾਂ ਕਿਉਂ ਹੁੰਦਾ?
ਹਾਂ ਫਰੂਕੀ ਸਾਹਿਬ, ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ। ਬਰਸਾਤਾਂ ਦੇ ਮੌਸਮ ਦੇ ਵਿੱਚ ਨਾ ਇੱਕ ਤਾਂ ਜਿਹੜਾ ਸਾਡਾ ਇਹ ਪਾਣੀ ਹੈ ਸਾਡਾ ਧਰਤੀ ਹੇਠ ਗੰਧਲਾ ਹੋ ਗਿਆ, ਠੀਕ ਹੈ। ਹੁਣ ਹਰੇਕ ਸੀਵਰੇਜ ਦਾ, ਬੋਰਾਂ ਦਾ ਪਾਣੀ ਧਰਤੀ ਵਿੱਚ ਗੰਧਲਾ ਹੋਣ ਕਰਕੇ ਪਾਣੀ ਦੇਖਿਓ ਕਦੇ ਵੀ ਤੁਸੀਂ ਘਰੇ ਚੈੱਕ ਕਰਿਓ, ਰੇਤਾ ਆ ਰਿਹਾ ਪਾਣੀ 'ਚ, ਰੇਤਾ ਆ ਰਿਹਾ, ਪਾਣੀ ਗੰਧਲਾ ਆ ਰਿਹਾ।
ਹੂੰ
ਹੁਣ ਕਈ ਜਿਹੜੇ ਮੇਰੇ ਸ਼ਹਿਰਾਂ 'ਚ ਭੈਣ ਭਰਾ, ਉਹਨਾਂ ਦਾ ਆਰ ਓ ਸਿਸਟਮ ਵਗੈਰਾ ਲੱਗੇ ਹੋਏ ਆ, ਹੁਣ ਪਿੰਡਾਂ 'ਚ ਨਹੀਂ ਹੈਗਾ।
ਹੂੰ
ਹਰੇਕ ਪਿੰਡਾਂ ਦੇ ਵਿੱਚ ਘਰ ਘਰ ਆਰ ਓ ਸਿਸਟਮ ਨਹੀਂ ਲੱਗਿਆ ਵਾ। ਉਹ ਕਈ ਪਿੰਡਾਂ 'ਚ ਟੂਟੀਆਂ ਲੱਗੀਆਂ ਜਾਂ ਹੈਂਡ ਪੰਪ ਲੱਗੇ ਆ, ਉਹ ਕਿੱਥੇ ਜਾਣ?
ਠੀਕ ਹੈ,
ਉਹਨਾਂ ਨੂੰ ਜ਼ਿਆਦਾ ਸਮੱਸਿਆ ਆ ਰਹੀ ਹੈ ਕਿ ਉਹ ਗੰਧਲਾ ਪਾਣੀ ਉਸ ਤਰ੍ਹਾਂ ਹੀ ਪੀ ਰਹੇ ਹੈ। ਉਸ ਦਾ ਵੀ ਕਾਰਨ ਹੈ ਕਿ ਜਾਂ ਤਾਂ ਉਹ ਮੇਰੇ ਭੈਣਾਂ ਭਾਈਆਂ ਨੂੰ ਬੇਨਤੀ ਹੈ ਵੀ ਉਸ ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਲਓ, ਪਹਿਲਾ ਕਾਰਨ।
ਠੀਕ ਹੈ, ਠੀਕ ਹੈ,
ਜੇ ਉਹਨੂੰ ਉਬਾਲ ਕੇ ਪੀ ਲਓ ਤਾਂ ਜ਼ਿਆਦਾ ਵਧੀਆ, ਵਿੱਚ ਮਾੜਾ ਮੋਟਾ ਨਮਕ ਪਾ ਲਓ ਤਾਂ ਕੋਈ ਪਾਣੀ ਸ਼ੁੱਧ ਹੋ ਜਾਏ, ਸਾਫ਼ ਹੋ ਜਾਏ, ਫਿਰ ਤੁਸੀਂ ਆਪ ਪੀਓ, ਬੱਚਿਆਂ ਨੂੰ ਪਿਲਾਓ।
ਠੀਕ ਹੈ,
ਅਤੇ ਸ਼ਹਿਰਾਂ ਵਾਲੇ ਤਾਂ ਕੀ ਕਰਦੇ, ਆਰ ਓ ਲੱਗਿਆ ਵਾ, ਆਰ ਓ ਸਿਸਟਮ ਲੱਗਿਆ ਵਾ, ਉਹ ਪਾਣੀ ਨੂੰ ਪੀ ਲੈਂਦੇ ਆ, ਪਰ ਪ੍ਰੋਬਲਮ ਉਹਨਾਂ ਨੂੰ ਵੀ ਆ ਰਹੀ ਹੈ। ਇਹੋ ਜਿਹੀ ਗੱਲ ਵੀ ਉਹਨਾਂ ਨੂੰ ਨਹੀਂ ਆ ਰਹੀ।
ਠੀਕ ਹੈ,
ਕਿਉਂ? ਸਬਜ਼ੀਆਂ ਜਿਹੜੀਆਂ ਉਹ ਵੀ ਸਾਰੀਆਂ ਹੁਣ ਦੂਸਰੇ ਗੰਦੇ ਪਾਣੀ ਨਾਲੀਆਂ ਹੋ ਗਈਆਂ। ਅਤੇ ਉਸ ਤੋਂ ਬਾਅਦ ਸਬਜ਼ੀਆਂ ਦਾ ਤਾਂ ਹੁਣ ਬਹੁਤ ਮਾੜਾ ਹਾਲ ਹੈ। ਸਟੋਰਾਂ ਦੀਆਂ ਸਬਜ਼ੀਆਂ ਨੇ, ਹੁਣ ਬਰਸਾਤੀ ਸਬਜ਼ੀ ਤਾਂ ਹੈ ਨਹੀਂ ਕਿਸੇ ਖੇਤਾਂ ਦੇ ਵਿੱਚ ਪਾਣੀ ਭਰਿਆ ਪਿਆ, ਕੋਈ ਤਾਜ਼ੀ ਸਬਜ਼ੀ ਤਾਂ ਕਿਤੋਂ ਆ ਨਹੀਂ ਰਹੀ।
ਠੀਕ ਹੈ, ਠੀਕ ਹੈ,
ਕਿਉਂ? ਉਹ ਸਾਰੀਆਂ ਸਬਜ਼ੀਆਂ ਸਟੋਰ ਦੀਆਂ ਸਬਜ਼ੀਆਂ ਆ ਰਹੀਆਂ।
ਹੂੰ
ਇਹ ਵੀ ਕਾਰਨ ਹੈਗਾ ਕਿਉਂ ਸਬਜ਼ੀਆਂ ਮਾੜੀਆਂ ਹੋਣ ਕਰਕੇ ਵੀ ਸਾਡੇ ਜਿਹੜੇ ਪੇਟ ਦੀ ਸਮੱਸਿਆ ਆ ਰਹੀ ਹੈ। ਕਿਉਂ ਪੇਟ ਦੀ ਸਮੱਸਿਆ ਆ ਰਹੀ ਹੈ? ਅੱਜ ਮੇਰੇ ਕੋਲ ਪੇਸ਼ੈਂਟ ਆ ਰਿਹਾ ਸੀ ਵੀ ਮੇਰੇ ਕੋਲੇ ਮੇਰੇ ਜੀ ਪੇਟ ਖਰਾਬ ਰਹਿੰਦਾ, ਕਦੇ ਤਾਂ ਮੈਨੂੰ ਟੱਟੀਆਂ ਲੱਗ ਜਾਂਦੀਆਂ, ਕਦੇ ਮੈਨੂੰ ਤਿੰਨ ਤਿੰਨ ਦਿਨ ਕਬਜ਼ ਹੋ ਜਾਂਦੀ ਹੈ। ਮੈਨੂੰ ਇਹ ਨਹੀਂ ਸਮਝ ਲੱਗਦੀ, ਇਹੀ ਪ੍ਰੋਬਲਮ ਮੇਰੇ ਫਾਦਰ ਨੂੰ ਹੈ, ਇਹੀ ਪ੍ਰੋਬਲਮ ਮੇਰੀ ਘਰ ਵਾਲੀ ਨੂੰ ਹੈ, ਇਹੀ ਪ੍ਰੋਬਲਮ ਮੈਨੂੰ ਹੈ, ਇਹਦਾ ਕੋਈ ਹੱਲ ਦੱਸੋ।
ਹੂੰ ਠੀਕ ਹੈ। ਹੂੰ
ਮੇਰੇ ਕੋਲ ਇੱਧਰੋਂ ਬਠਿੰਡੇ ਕੋਲ ਨਹੀਂ ਆਇਆ ਸੀ, ਬਠਿੰਡੇ ਏਰੀਆ ਦਾ ਪਾਣੀ ਬੜਾ ਮਾੜਾ ਗਾ, ਇੱਧਰੋਂ ਆਇਆ ਸੀ ਬੰਦਾ ਮੇਰੇ ਕੋਲ ਅੱਜ ਆ ਕੇ ਗਿਆ ਗਾ।
ਹੂੰ ਹੂੰ
ਅਤੇ ਇਸ ਕਰਕੇ ਮੈਂ ਤੁਹਾਨੂੰ ਫੋਨ ਕੀਤਾ ਸੀ ਵੀ ਆਪਾਂ ਕੁਛ ਸਮਾਜ ਨੂੰ ਕੋਈ ਚੀਜ਼ ਇਹੋ ਜਿਹੀ ਦੇ ਦਈਏ ਜਿਹਦੇ ਨਾਲ ਲੋਕਾਂ ਦਾ ਭਲਾ ਹੋ ਜੇ।
ਠੀਕ ਹੈ।
ਅਤੇ ਉਹਦੇ ਲਈ ਸਾਡੇ ਕੋਲ ਆਲਰੇਡੀ ਇਹ ਡਾਈਜੈਸਟ ਨਾਮ ਦਾ ਜਿਹੜਾ ਸਪਲੀਮੈਂਟ ਅਸੀਂ ਤਿਆਰ ਕਰਿਆ ਵਾ, ਇਹ ਬਹੁਤ ਹੀ ਵਧੀਆ ਪ੍ਰੋਡਕਟ ਹੈ, ਮਤਲਬ ਸਪਲੀਮੈਂਟ ਹੈ, ਇੰਨਾ ਜ਼ਬਰਦਸਤ ਰਿਜ਼ਲਟ ਹੈ ਇਹਦਾ।
ਹੂੰ ਹੂੰ ਠੀਕ ਹੈ।
ਅਤੇ ਜਿਹਨੂੰ ਵੀ ਪੇਟ ਦੀ ਕੋਈ ਵੀ ਸਮੱਸਿਆ ਹੋਵੇ, ਕੋਈ ਵੀ ਮਤਲਬ ਪੇਟ ਦਾ ਫੁਹਾਰਾ ਬਣਿਆ ਹੋਵੇ, ਰੋਟੀ ਦੀ ਭੁੱਖ ਨਾ ਲੱਗਦੀ ਹੋਵੇ, ਰੋਟੀ ਹਜ਼ਮ ਨਾ ਹੁੰਦੀ ਹੋਵੇ, ਗੈਸ ਬਣਦੀ ਹੋਵੇ, ਤੇਜ਼ਾਬ ਬਣਦਾ ਹੋਵੇ, ਉਸ ਤੋਂ ਬਾਅਦ ਕਬਜ਼ ਵੀ ਹੁੰਦੀ ਹੋਵੇ, ਇਹ ਸਾਰੀਆਂ ਚੀਜ਼ਾਂ ਦੀ ਸਾਡਾ ਇੱਕ ਜੜੀ ਬੂਟੀਆਂ ਦਾ ਅਸੈਂਸ਼ੀਅਲ ਆਇਲ 'ਚ ਅਸੀਂ ਇਹ ਪ੍ਰੋਡਕਟ ਜਿਹੜਾ ਤਿਆਰ ਕੀਤਾ ਹੋਇਆ ਸਪਲੀਮੈਂਟ, ਇਹ ਵੀ ਅਸੀਂ ਦੇ ਰਹੇ ਹਾਂ ਪੇਸ਼ੈਂਟਾਂ ਨੂੰ।
ਕੋਈ ਵੀ ਮਤਲਬ ਹੂੰ ਠੀਕ ਹੈ।
ਦੂਸਰਾ ਮੇਰੇ ਕੋਲ ਇਹ ਸੀ ਬਕਥੋਰਨ ਦਾ ਜੂਸ ਹੈ, ਇਹ ਵੀ ਆਪਾਂ ਦਿੰਦੇ ਹਾਂ।
ਅੱਛਾ ਜੀ,
ਇਹਦੇ ਨਾਲ ਵੀ ਲੋਕਾਂ ਨੂੰ ਪੇਟ ਦੀ ਸਮੱਸਿਆ ਜਿਹੜੀ ਹੈ ਹੱਦ ਤੱਕ ਸਫਲ ਹੋ ਰਹੀ ਹੈ। ਇਹਦਾ ਕੀ ਸੌਖਾ ਤਰੀਕਾ ਵੀ ਇਹਨੂੰ ਪਾਣੀ ਉਬਾਲੋ, ਪਾਣੀ ਦੇ ਉਬਾਲ ਕੇ ਇਹਦੇ ਇੱਕ ਚਮਚ ਪੀ ਕੇ ਪੀ ਲਓ, ਤਾਂ ਕਿ ਇਹਦੇ ਨਾਲ ਵੀ ਪੇਟ ਦੀ ਕਾਫੀ ਸਮੱਸਿਆ ਹੱਲ ਹੋ ਰਹੀ ਹੈ ਲੋਕਾਂ ਦੀ।
ਠੀਕ ਹੈ,
ਜਿਵੇਂ ਗੈਸ ਬਣਨਾ, ਤੇਜ਼ਾਬ ਬਣਨਾ, ਪੇਟ ਭਰਿਆ ਭਰਿਆ ਰਹਿਣਾ, ਰੋਟੀ ਪਾਣੀ ਹਾਜ਼ਮ ਨਾ ਹੋਣਾ, ਠੀਕ ਹੈ, ਕਬਜ਼ ਰਹਿਣਾ, ਹੋਰ ਇਹੋ ਜਿਹੀਆਂ ਪੇਟ ਦੀਆਂ ਕਾਫੀ ਸਮੱਸਿਆ ਨੇ, ਅਤੇ ਇਹਨਾਂ ਵਾਸਤੇ ਸਾਡੇ ਕੋਲ ਇਹ ਚੀਜ਼ਾਂ ਤਿਆਰ ਸੀਗੀਆਂ।
ਠੀਕ ਹੈ। ਨਹੀਂ, ਇਹ ਇਹਦਾ ਇਹਦਾ ਇਸਤੇਮਾਲ ਕਿਵੇਂ ਕਰਾਂਗੇ ਜੀ ਆਪਾਂ, ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਬਣਾਇਆ ਹੋਇਆ ਤੁਸੀਂ?
ਹਾਂ, ਇਹ ਤੁਸੀਂ ਕੀ ਕਰਨਾ, ਖਾਣਾ ਖਾਣ ਤੋਂ ਬਾਅਦ ਦੋ ਬੂੰਦਾਂ ਤੁਸੀਂ, ਦੋ ਬੂੰਦਾਂ, ਸਿਰਫ ਦੋ ਬੂੰਦਾਂ ਬਹੁਤ, ਨਾ ਨਾ ਦੋ, ਮੈਂ ਕਹਿੰਦਾ ਦੋ ਬੂੰਦਾਂ ਜੀ।
ਜੀ ਦੋ ਬੂੰਦਾਂ ਜੀ? ਦੇਖ ਲਓ ਪ੍ਰਧਾਨ ਜੀ, ਸਿਰਫ ਦੋ ਬੂੰਦਾਂ।
ਆਹ ਦੇਖੋ, ਐਂ ਮੈਂ ਤੁਹਾਨੂੰ ਲੈ ਕੇ ਦਿਖਾਉਣਾ, ਇੱਕ, ਤਿੰਨ ਵੀ ਲੈ ਸਕਦੇ ਹੋ, ਤਿੰਨ ਵੀ ਲੈ ਸਕਦੇ ਹਾਂ, ਅਤੇ ਉੱਪਰ ਦੀ ਪਾਣੀ ਪੀ ਲਓ, ਠੀਕ ਹੈ, ਉੱਪਰ ਦੀ ਪਾਣੀ ਪੀ ਲਓ।
ਠੀਕ ਠੀਕ ਹੈ।
ਤੁਹਾਡਾ ਖਾ ਅੱਧੇ ਘੰਟੇ ਬਾਅਦ ਤੁਸੀਂ ਐਂ ਕਹੋਗੇ ਯਾਰ ਖਾਣਾ ਹੋਰ ਚਾਹੀਦਾ, ਕੁਛ ਖਾਣ ਨੂੰ ਦਿਲ ਕਰਦਾ, ਭੁੱਖ ਲੱਗੇਗੀ।
ਅੱਛਾ ਚਲੋ, ਇਹ ਤਾਂ ਰਿਹਾ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਤੁਸੀਂ ਬਣਾਇਆ ਹੋਇਆ, ਤੇ ਜਿਹੜੇ ਲੋਕਾਂ ਕੋਲ ਇਹ ਚੀਜ਼ ਨਹੀਂ ਹੈ ਜਾਂ ਇਹ ਚੀਜ਼ ਨਹੀਂ ਲੈਣਾ ਚਾਹੁੰਦੇ, ਉਹਨਾਂ ਵਾਸਤੇ ਕੀ ਦੱਸੋਗੇ ਅੱਜ ਤੁਸੀਂ?
ਹੂੰ ਹੂੰ ਹਾਂ, ਉਹਨਾਂ ਲਈ,
ਖਾਸ ਕਰਕੇ ਤੁਸੀਂ ਕਹਿ ਰਹੇ ਸੀ ਵੀ ਸਦੀਆਂ ਪੁਰਾਣਾ ਜਿਹੜਾ ਸਾਡੀਆਂ ਦਾਦੀਆਂ, ਸਾਡੀਆਂ ਨਾਨੀਆਂ ਨੁਸਖਾ ਫਾਰਮੂਲਾ ਇਸਤੇਮਾਲ ਕਰਦੀਆਂ ਸੀ, ਉਹ ਕਿਹੜਾ ਨੁਸਖਾ ਫਾਰਮੂਲਾ ਜੀ?
ਹਾਂ ਹੂੰ ਹਾਂ, ਉਹ ਸਾਡੇ ਕੋਲੇ ਸਾਡੇ ਬਜ਼ੁਰਗ ਘਰਾਂ 'ਚ ਸਾਡੇ ਆਮ ਹੀ ਰਸੋਈ 'ਚ ਪਿਆ ਹੈਗਾ।
ਠੀਕ ਹੈ, ਠੀਕ ਹੈ,
ਇਹ ਸੌਂਫ ਪਈ ਹੈ, ਠੀਕ ਹੈ ਜੀ, ਅਤੇ ਇਹ ਜੀਰਾ ਹੈ,
ਠੀਕ ਹੈ ਜੀ,
ਅਤੇ ਇਹ ਅਜਵਾਇਣ ਹੈ, ਠੀਕ ਹੈ ਜੀ, ਇਹ ਅਜਵਾਇਣ ਹੈ, ਇਹ ਕਾਲਾ ਨਮਕ, ਸਾਦਾ ਨਮਕ ਹੈ, ਠੰਡਾ ਨਮਕ ਹੈ।
ਠੀਕ ਹੈ, ਹੂੰ ਠੀਕ ਹੈ, ਸੇਂਧਾ ਨਮਕ, ਠੀਕ ਹੈ ਜੀ।
ਇਹ ਕੀ ਕਰਨਾ ਤੁਸੀਂ ਤਿੰਨਾਂ ਦਾ, ਹਾਂ, ਬਣਾ ਕੇ ਦਿਖਾ ਦਿੰਦੇ ਹਾਂ।
ਸਾਨੂੰ ਬਣਾ ਕੇ ਦਿਖਾ ਦਿਓ ਜੀ ਫਿਰ ਇਹ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ। ਤੁਸੀਂ ਦੇਖੋ, ਅਸੀਂ ਤੁਹਾਨੂੰ ਨੁਸਖਾ ਫਾਰਮੂਲਾ ਬਣਾ ਕੇ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਜਿਹੜਾ ਇੱਕ ਚਮਚਾ ਜਿਹੜਾ ਜ਼ੀਰੇ ਦਾ ਪਾਇਆ, ਜ਼ੀਰੇ ਤੋਂ ਬਾਅਦ ਇੱਕ ਚਮਚਾ ਸੌਂਫ ਦਾ ਪ੍ਰਧਾਨ ਜੀ ਨੇ ਪਾ ਲਿਆ ਤੇ ਹੁਣ ਅਜਵਾਇਨ ਤਵੇ ਦੇ ਉੱਤੇ ਗਰਮ ਕਰ ਲਈ ਹੈ। ਭੁੰਨ ਕੇ ਉਸ ਤੋਂ ਬਾਅਦ ਇਹਨਾਂ ਨੂੰ ਤਿੰਨਾਂ ਨੂੰ ਡਰਾਈ ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਮਿਕਸ ਕਰ ਲਿਆ ਹੈ। ਇੱਥੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਨੁਸਖਾ ਫਾਰਮੂਲਾ ਜਿਹੜਾ ਤਿਆਰ ਬਰ ਤਿਆਰ ਹੋ ਗਿਆ। ਇਹ ਤਿੰਨੇ ਤੁਸੀਂ ਮਿਕਸ ਕਰ ਲਈਆਂ ਜੀ ਹੁਣ?
ਹਾਂ, ਇਹ ਤਿੰਨੇ ਮਿਕਸ ਕਰ ਲਈਆਂ।
ਠੀਕ ਹੈ,
ਇਹਨੂੰ ਇੱਦਾਂ ਖਰਲ 'ਚ ਪਾ ਲਓ ਜਾਂ ਘਰੇ ਇਹਨੂੰ ਮਿਕਸੀ 'ਚ ਪਾ ਲਓ ਜਾਂ ਆਪਣੇ ਘਰੇ ਕੋਈ ਹੋਰ ਉਹ ਹੈ, ਇਹਨੂੰ ਇੱਦਾਂ ਦਾ ਕਰਕੇ ਰੋਸਟ ਕਰ ਲਓ।
ਠੀਕ ਹੈ, ਠੀਕ ਹੈ। ਅੱਛਾ, ਮਤਲਬ ਇਹਨੂੰ ਦਰੜ ਲਈਏ ਅਸੀਂ।
ਦਰੜ ਲਈਏ ਇਹਨੂੰ, ਦਰੜ ਲਓ, ਦਰੜ ਕਰਕੇ।
ਠੀਕ ਹੈ, ਕੀ ਬਾਤ ਹੈ। ਕੀ ਕਰੂਗਾ ਜੀ ਇਹ?
ਮੈਂ ਕਹਿੰਦਾ ਫਰੂਕੀ ਸਾਹਿਬ, ਜਿਹੜੇ ਭੈਣ ਭਰਾ ਸਾਡੇ ਪਿੰਡਾਂ ਵਾਲੇ ਆ, ਉਹਨਾਂ ਦੇ ਘਰੇ ਇਹ ਸਾਰਿਆਂ ਦੇ ਸਮਾਨ ਪਿਆ ਗਾ ਅਤੇ ਉਹਨਾਂ ਨੂੰ ਸਾਡੇ ਕੋਲੇ ਵੀ ਆਉਣ ਦੀ ਲੋੜ ਨਹੀਂ ਹੈਗੀ।
ਹਾਂਜੀ, ਠੀਕ ਹੈ, ਠੀਕ ਹੈ,
ਹਾਂ, ਜਿਹੜੇ ਨਹੀਂ ਬਣਾ ਸਕਦੇ ਕੋਈ, ਉਹ ਭਾਈ ਸਾਡੇ ਕੋਲੇ ਆ ਕੇ ਡਾਈਜੈਸਟ ਵਗੈਰਾ ਵੀ ਲੈ ਸਕਦੇ ਆ।
ਹਾਂਜੀ, ਠੀਕ ਹੈ। ਤੁਹਾਡਾ ਡਾਈਜੈਸਟ ਚੈੱਕ ਕਰ ਸਕਦੇ ਨੇ?
ਹਾਂ, ਬਿਲਕੁਲ ਕਰ ਸਕਦੇ, ਕਰਾਉਂਦੇ ਤੁਹਾਨੂੰ ਉਹ ਵੀ ਚੈੱਕ ਕਰਾਵਾਂਗੇ। ਆਹ ਵੀ ਚੈੱਕ ਕਰੋ, ਠੀਕ ਹੈ।
ਠੀਕ ਹੈ, ਠੀਕ ਹੈ,
ਅਤੇ ਇਹਨੂੰ ਐਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਦਰੜ ਫਰੜ ਜਿਹਾ ਕਰ ਲਓ।
ਠੀਕ ਹੈ
ਫਿਰ ਚੰਗੀ ਤਰ੍ਹਾਂ ਇਹਨੂੰ ਜਦੋਂ ਇਹਨੂੰ ਭੁੰਨਣਾ ਨਾ, ਪੂਰਾ ਰੋਸਟਡ ਨਹੀਂ ਕਰਨਾ, ਜ਼ਿਆਦਾ ਨਹੀਂ ਇਹਨੂੰ ਕਰਨਾ ਵੀ ਇਹ ਸਾੜਨਾ ਨਹੀਂ ਹੈਗਾ, ਤਾਂ ਕਿ ਜੇ ਇਹਦਾ ਕਾਲਾ ਨਹੀਂ ਕਰਨਾ, ਇਹਨੂੰ ਮਾੜਾ ਮਾੜਾ ਭੁੰਨ ਡਰਾਈ ਰੋਸਟ ਕਰਨਾ ਬਸ।
ਜੀ, ਠੀਕ ਹੈ, ਠੀਕ ਹੈ। ਮਤਲਬ ਡਰਾਈ ਰੋਸਟ ਕਰਨਾ ਹਲਕਾ ਹਲਕਾ। ਠੀਕ ਹੈ।
ਇਹਨੂੰ ਭੁੰਨ ਕੇ ਚੰਗੀ ਤਰ੍ਹਾਂ।
ਮਤਲਬ ਤੁਸੀਂ ਦਰੜ ਰਹੇ ਹੋ, ਫਰੈਗਨੈਂਸ ਸਾਰੇ ਆਫਿਸ 'ਚ ਫੈਲ ਗਈ ਜੀ।
ਹਾਂ ਹਾਂ, ਦੇਖੋ ਇਹ ਇੱਦਾਂ ਕਰਕੇ ਇਹਨਾਂ ਨੂੰ ਲੈ ਲੈਣਾ ਅਤੇ ਇੱਦਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਨਮਕ ਪਾ ਲਓ ਆਪਣਾ ਲੋੜ ਲੋੜ ਅਨੁਸਾਰ, ਜਿੰਨਾ ਕੁ ਲੋੜ ਹੈ।
ਠੀਕ ਹੈ। ਅੱਛਾ, ਮਤਲਬ ਜਿੰਨਾ ਵੀ ਤੁਹਾਡਾ ਦਿਲ ਕਰਦਾ ਹੈ। ਠੀਕ ਹੈ
ਇੱਦਾਂ ਤੁਸੀਂ ਇਹਨੂੰ ਇੱਦਾਂ ਉਹ ਕਰਕੇ ਖਾ ਲਓ, ਚੈੱਕ ਕਰੋ ਤੁਸੀਂ।
ਜੀ, ਕੀ ਬਾਤ ਹੈ। ਇਹ ਕੀ ਨੁਸਖਾ ਬਣਿਆ ਜੀ?
ਹਾਂ, ਇਹ ਨੁਕਸਾ ਬਣ ਗਿਆ, ਤੁਸੀਂ ਇਹਨੂੰ ਖਾ ਕੇ ਦੇਖੋ।
ਜੀ ਜੀ ਜੀ।
ਅਤੇ ਹਾਂ,
ਇਹ ਨੁਸਖਾ ਕੌਣ ਇਸਤੇਮਾਲ ਕਰ, ਕਿੰਨਾ ਕੁ ਪੁਰਾਣਾ ਨੁਸਖਾ ਹੈ ਜੀ?
ਇਹ ਕੋ ਬਹੁਤ ਸਦੀਆਂ ਤੋਂ ਸਾਡੇ ਬਜ਼ੁਰਗ ਇਹੀ ਕੁਛ ਕਰਦੇ ਰਹੇ ਹੈ, ਸਾਡੇ ਬਜ਼ੁਰਗ ਇਹੀ ਵਰਤਦੇ ਰਹੇ ਹੈ।
ਠੀਕ ਹੈ
ਇਹ ਤੁਸੀਂ ਬੰਦੇ ਨੂੰ ਇੱਕ ਚਮਚਾ ਦੇਣਾ, ਜੇ ਕਿਸੇ ਬੱਚੇ ਨੂੰ ਪ੍ਰੋਬਲਮ ਹੈ ਤਾਂ ਤੁਸੀਂ ਉਹਨੂੰ ਅੱਧਾ ਚਮਚ ਦੇ ਦਿਓ, ਅੱਧਾ ਬੱਚੇ ਨੂੰ ਵੀ ਦੇ ਸਕਦੇ ਆ।
ਜੀ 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 ਜੀ। ਅੱਛਾ, ਬੱਚੇ ਨੂੰ ਵੀ ਦੇ ਸਕਦੇ ਹਾਂ।
ਕਈ ਬੱਚੇ ਕਹਿੰਦੇ ਪੇਟ ਦਰਦ ਹੋ ਰਿਹਾ, ਢਿੱਡ ਦੁਖਦਾ, ਇਹ ਹੋ ਗਿਆ, ਉਹਨੂੰ ਤੁਸੀਂ ਇਹ ਦੇ ਸਕਦੇ ਹੋਗੇ।
ਠੀਕ ਹੈ, ਠੀਕ ਹੈ ਜੀ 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 ਜੀ। ਸੋ ਇਹ ਦੇਖੋ, ਜਿਹੜਾ ਪ੍ਰਧਾਨ ਜੀਆਂ ਨੇ ਇੱਥੇ ਰਾਜਵਿੰਦਰ ਸਿੰਘ ਗਿੱਲ ਸਾਹਿਬ ਹੋਰਾਂ ਨੇ ਨੁਸਖਾ ਫਾਰਮੂਲਾ ਬਣਾਇਆ, ਮੇਰੇ ਤਲੀ ਦੇ ਉੱਤੇ ਹੈ। ਜ਼ੀਰਾ ਹੈ ਭੁੰਨਿਆ ਹੋਇਆ, ਅਜਵਾਇਨ ਹੈ ਭੁੰਨੀ ਹੋਈ ਔਰ ਸੌਂਫ ਭੁੰਨ ਕੇ ਉਹਦੇ ਵਿੱਚ ਹਲਕਾ ਜਿਹਾ ਸੇਂਧਾ ਨਮਕ ਮਿਲਾਇਆ। ਔਰ ਇਹਨਾਂ ਦਾ ਕਿੰਨੇ ਟਾਈਮ 'ਚ ਕੰਮ ਸ਼ੁਰੂ ਕਰ ਦੂਗਾ ਜੀ ਇਹ?
ਮੈਂ ਕਹਿੰਦਾ ਤੁਸੀਂ ਲਓ ਤਾਂ ਸਹੀ, ਤੁਸੀਂ ਚੈੱਕ ਕਰੋ, ਖੁਦ ਚੈੱਕ ਕਰੋ ਫਰੂਕੀ ਸਾਹਿਬ। ਹਾਂ, ਆਹ ਪਾਣੀ ਪਿਆ, ਤੁਸੀਂ ਪਾਣੀ ਲਓ, ਪਾਣੀ ਲਓ, ਉੱਪਰ ਦੀ ਕੋਸਾ ਜਿਹਾ ਪਾਣੀ ਲੈ ਲੈਣਾ, ਫਿਰ ਪੀ ਕੇ ਮੈਨੂੰ ਦੱਸਿਓ।
ਹੂੰ ਹੂੰ
ਹੂੰ, ਇਹਦਾ ਹਾਂ, ਬੜਾ ਟੇਸਟੀ ਹੈ, ਬੱਚੇ ਤਾਂ ਤੋਂ ਲੁਕੋ ਕੇ ਰੱਖਣਾ ਪੈਣਾ ਇਹ, ਇੱਦਾਂ ਦੀ ਚੀਜ਼ ਹੈ ਕਿ ਤੁਸੀਂ।
ਨਹੀਂ ਤਾਂ ਸਵਾਦ ਹੈ ਜੀ ਕਾਫੀ। ਅੱਛਾ, ਉਹਦੇ 'ਚ ਤੁਸੀਂ ਕੀ ਪਾਇਆ ਹੋਇਆ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਉਹ ਕਹਿ ਰਹੇ ਸੀ ਨੁਸਖਾ ਫਾਰਮੂਲਾ ਸਿਰਫ ਤਿੰਨ ਬੂੰਦਾਂ ਨਾਲ ਹੀ ਖਾਧਾ ਪੀਤਾ ਸਾਰਾ ਹਜ਼ਮ ਹੋ ਜਾਂਦਾ?
ਹਾਂ, ਇਹਦੇ ਵਿੱਚ ਜ਼ਿਆਦਾ ਜੜੀ ਬੂਟੀਆਂ ਦਾ ਐਕਸਟ੍ਰੈਕਟ ਹੈ, ਤੇਲ ਹੈ ਜੜੀ ਬੂਟੀਆਂ ਦਾ, ਅਠਾਰਾਂ ਪੰਦਰਾਂ ਸਤਾਰਾਂ ਅਠਾਰਾਂ ਜੜੀ ਬੂਟੀਆਂ ਦਾ ਤੇਲ ਹੈ ਉਹਦੇ 'ਚ।
ਠੀਕ ਹੈ। ਕਿੰਨੇ ਤਰ੍ਹਾਂ ਦੀਆਂ ਜੜੀ ਬੂਟੀਆਂ ਪਾਈਆਂ ਨੇ? ਅੱਛਾ,
ਹਾਂ, ਇਹ ਸਾਰੀਆਂ ਆਹੀ ਜੜੀ ਬੂਟੀਆਂ ਨੇ, ਕਿ ਉਹ ਸਾਰੀ ਜੜੀ ਬੂਟੀਆਂ ਇੰਨਾ ਕਿਸੇ ਦੀ ਰਸੋਈ 'ਚ ਨਹੀਂ ਹੁੰਦੀਆਂ।
ਹੂੰ
ਇਸ ਕਰਕੇ ਆਹ ਚਾਰ ਪੰਜ ਜੜੀ ਬੂਟੀਆਂ ਦਾ ਸਾਡੇ ਹਰੇਕ ਘਰ 'ਚ ਪਈਆਂ ਨੇ। ਅਜਮੈਣ ਹਰੇਕ ਦੇ ਘਰੇ ਹੈ, ਜੀਰਾ ਹਰੇਕ ਦੇ ਘਰੇ ਹੈ, ਸੌਂਫ ਹਰੇਕ, ਨਮਕ ਹਰੇਕ, ਇਹ ਚਾਰ ਕੁ ਚੀਜ਼ਾਂ ਦਾ ਹਰੇਕ ਦੇ ਘਰੇ ਹੈ।
ਹੂੰ ਹੂੰ ਠੀਕ ਹੈ।
ਇਹ ਚਾਰੇ ਹੀ ਬਹੁਤ ਨੇ। ਹਾਂ, ਅਗਰ ਤੁਸੀਂ ਨਹੀਂ ਇਹ ਕਰ ਸਕਦੇ ਤਾਂ ਸਾਡੇ ਕੋਲੇ ਤਿਆਰ ਪਿਆ ਗਾ।
ਹੂੰ ਨਹੀਂ, ਬਹੁਤ ਵਾਰ ਹੁੰਦੇ ਜਿਹੜੇ ਸਾਡੇ ਵੀਰ ਬਾਹਰ ਬੈਠੇ ਦੇ ਵੇਖ ਰਹੇ ਨੇ ਜੀ ਇਸ ਵੇਲੇ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਉਹਨਾਂ ਵਾਸਤੇ ਫਿਰ ਇਹ ਸਾਡੇ ਕੋਲੇ ਤਿਆਰ ਪਿਆ ਗਾ, ਇਹ ਆ ਕੇ ਲੈ ਸਕਦੇ ਆ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਨਹੀਂ ਤਾਂ ਤੁਸੀਂ ਆਪਦਾ ਘਰੇ ਵੀ ਬਣਾ ਸਕਦੇ ਹੋ। ਅਗਰ ਫੇਰ ਵੀ ਨਹੀਂ ਕੋਈ ਬਣਾ ਸਕਦਾ, ਅਸੀਂ ਬਣਾ ਕੇ ਰੱਖਿਆ ਹੋਇਆ, ਸਾਡੇ ਤੋਂ ਵੀ ਲਿਜਾ ਸਕਦੇ ਆ, ਕੋਈ ਗੱਲ ਨਹੀਂ। ਜੇ ਕੋਈ ਇਹੋ ਜਿਹੀ ਗੱਲ ਆ ਤਾਂ ਅਸੀਂ ਵੀ ਦੇ ਦਿਆਂਗੇ, ਪਰ ਮੈਂ ਤਾਂ ਬੇਨਤੀ ਕਰੂੰਗਾ ਵੀ ਭਾਈ ਤੁਸੀਂ ਆਪਦੇ ਘਰੋਂ ਆਪ ਹੀ ਬਣਾ ਲਓ।
ਅੱਛਾ, ਮਤਲਬ ਤੁਸੀਂ ਬਣਾਇਆ ਵੀ ਪਿਆ ਇਹ ਸਾਰੀਆਂ ਚੀਜ਼ਾਂ ਦਿੰਦੇ ਹੋ ਤੁਸੀਂ?
ਹਾਂ, ਸਾਡੇ ਕੋਲ ਸਾਡੇ ਸਾਡੇ ਕੋਲ ਬਣਿਆ ਵੀ ਪਿਆ, ਦੇ ਦਿਆਂਗੇ। ਸਾਡੇ ਕੋਲ ਹੈਗਾ, ਮੇਰੇ ਕੋਲ ਤਾਂ
ਤੁਸੀਂ ਤਾਂ ਹੋਰ ਵੀ ਦੱਸ ਰਹੇ ਸੀ ਵੀ ਉਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ ਨੇ।
ਹਾਂ ਆਹ ਪਿਆ ਹੈਗਾ ਮੇਰੇ ਕੋਲ, ਸੀ ਬਕਤੌਰਨ ਪਿਆ ਹੈਗਾ।
ਹੂੰ ਹੂੰ ਹੂੰ
ਅਤੇ ਹਰ ਤਰ੍ਹਾਂ ਦੇ ਮਸਲੇ ਦੇਖਣੇ ਪੈਂਦੇ ਆ ਵੀ ਪੇਸ਼ੈਂਟ ਨੂੰ ਪ੍ਰੋਬਲਮ ਕੀ ਹੈ। ਇਹ ਤਕਰੀਬਨ ਸਾਰੀਆਂ ਬਿਮਾਰੀਆਂ ਦਾ ਹੀ ਇੱਕੋ ਹੀ ਹੱਲ ਹੈ।
ਠੀਕ ਹੈ, ਠੀਕ ਹੈ।
ਹਾਂ, ਅਤੇ ਆਹ ਗਰੀਸ ਪਿਆ ਆਪਣੇ ਕੋਲ, ਇਹ ਗੋਡਿਆਂ ਦੇ, ਸਾਡੇ ਕਈ ਭੈਣਾਂ ਦੇ ਬਜ਼ੁਰਗਾਂ ਦੇ ਗੋਡੇ ਗਾਡੇ ਦਰਦ ਕਰਦੇ ਆ, ਮੋਢੇ ਦਰਦ ਕਰਦੇ ਆ, ਅਸੀਂ ਉਹਨਾਂ ਨੂੰ ਦਿੰਦੇ ਹਾਂ।
ਜੀ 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 ਜੀ। ਇਹ ਕੀ ਕਰਦੇ ਜੀ? ਹਾਂਜੀ।
ਇਹ ਬੜਾ ਵਧੀਆ ਰਿਜ਼ਲਟ ਆ ਰਿਹਾ ਹੈਗਾ।
ਹੂੰ। ਅੱਛਾ,
ਹਾਂ, ਅਤੇ ਇਸ ਤੋਂ ਬਾਅਦ ਆ ਗਿਆ ਇਹ ਡਾਇਬਨੋ ਆ ਗਿਆ, ਠੀਕ ਹੈ।
ਠੀਕ ਹੈ,
ਇਹ ਸ਼ੂਗਰ ਦੇ ਪੇਸ਼ੈਂਟ ਹੈ, ਉਹਨਾਂ ਵਾਸਤੇ ਵੀ ਅਸੀਂ ਦਿੰਦੇ ਹਾਂ ਇਹ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਆਹ ਜਿਹੜੀਆਂ ਭੈਣਾਂ ਨੂੰ ਵੈਰੀਕੋਜ ਵੇਨ ਹੈ, ਸਿਆਟਿਕਾ ਪੇਨ ਹੈ, ਯੂਰਿਕ ਐਸਿਡ ਵੱਧਦਾ, ਇਹ ਉਹਨਾਂ ਵਾਸਤੇ ਵੀ ਇਹ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਬੜਾ ਵਧੀਆ ਰਿਜ਼ਲਟ ਆ ਰਿਹਾ।
ਠੀਕ ਹੈ। ਜੀ ਜੀ ਜੀ।
ਤਾਂ ਕਰਕੇ ਸਾਡੇ ਕੋਲ ਹਰ ਤਰ੍ਹਾਂ ਦਾ ਵਧੀਆ ਹੱਲ ਹੈ ਅਤੇ ਕੋਈ ਇੱਦਾਂ ਦਾ ਕੋਈ ਨਿਰਾਸ਼ ਨਹੀਂ ਹੋ ਕੇ ਗਿਆ।
ਨਹੀਂ, ਅੱਛਾ ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਹੈਗਾ, ਤਿੰਨ ਬੂੰਦਾਂ ਜਾਂ ਦੋ ਬੂੰਦਾਂ ਹੀ ਕੰਮ ਕਰ ਜਾਂਦੀਆਂ ਨੇ, ਮਤਲਬ ਫਿਰ ਇਸ ਤੋਂ ਕਦੋਂ ਲੈਣਾ, ਕਦੋਂ ਹੈ?
ਹੂੰ ਹਾਂ,
ਸਵੇਰੇ ਨੂੰ ਲੈਣਾ ਹੈ, ਸ਼ਾਮ ਨੂੰ ਲੈਣਾ ਹੈ, ਰੋਟੀ ਤੋਂ?
ਇਹ ਜਦੋਂ ਵੀ ਖਾਣਾ ਖਾਣਾ ਇਹਨੂੰ ਆਪਣੀ ਗੱਡੀ 'ਚ ਰੱਖੋ।
ਹਾਂਜੀ, ਠੀਕ ਹੈ।
ਜਦੋਂ ਵੀ ਖਾਣਾ ਖਾ ਲਿਆ, ਤੁਸੀਂ ਬਾਹਰ ਟਰੈਵਲ ਕਰਦੇ ਰਹੋ, ਨਾਲ ਗੱਡੀ 'ਚ ਰੱਖੋ, ਕਿਤੇ ਵੀ ਖਾਣਾ ਖਾਓ, ਦੋ ਬੂੰਦਾਂ ਜੀਭ 'ਤੇ ਸਿੱਟ ਕੇ ਪਾਣੀ ਪੀ ਲਓ। ਇਸ ਤਰ੍ਹਾਂ ਹੀ ਦੁਪਹਿਰੇ, ਇਸ ਤਰ੍ਹਾਂ ਹੀ ਸ਼ਾਮ ਨੂੰ, ਤਿੰਨੇ ਟਾਈਮ ਲਓ, ਤੁਹਾਡਾ ਖਾਧਾ ਪੀਤਾ ਹਜਮ, ਪੇਟ ਸਾਫ਼।
ਜੀ ਜੀ। ਉਹ ਤਾਂ ਉਹ ਬੰਦਾ ਕਹਿ ਰਿਹਾ ਸੀ ਮੈਂ ਭਟੂਰਿਆਂ ਦਾ ਬੜਾ ਸ਼ੌਕੀਨ ਆ ਜੀ, ਤੇ ਜਿਸ ਦਿਨ ਦੇ ਮੈਂ ਇਹ ਤੁਹਾਡੇ ਕੋਲੋਂ ਲੈ ਕੇ ਕਿਹੜੇ ਦੱਸ ਰਹੇ ਸੀ ਕਿ ਭਟੂਰੇ ਖਾ ਕੇ ਵੀ ਦੋ ਬੂੰਦਾਂ ਪੀ ਲੈਂਦੇ ਆ, ਪੀਜ਼ਾ ਖਾ ਕੇ
ਹੂੰ ਹਾਂ, ਭਟੂਰੇ ਖਾ ਕੇ ਚੈੱਕ ਕਰ ਲਏ, ਮੁੜ ਕੇ ਖੰਘ ਹੀ ਨਹੀਂ ਆਉਂਦੀ। ਉਹ ਕਹਿੰਦਾ ਯਾਰ ਆਹ ਤਾਂ ਗੱਲ ਹੀ ਬਣ ਗਈ, ਕਹਿੰਦਾ ਨਜ਼ਾਰਾ ਆ ਗਿਆ, ਖਾਧੇ ਪੀਤੇ ਭਟੂਰੇ ਹਾਜ਼ਮ। ਨਹੀਂ ਤਾਂ ਲੋਕਾਂ ਦੇ ਭਟੂਰੇ ਖਾ ਕੇ ਪੇਟ ਭਰੇ ਪਏ ਰਹਿੰਦੇ ਆ। ਮੈਂ ਲੁਧਿਆਣੇ ਜਾਂਦਾ, ਲੁਧਿਆਣੇ ਉਹ ਭਟੂਰਿਆਂ ਵਾਲੀ ਮਾਰਕੀਟ ਦੇ ਵਿੱਚ ਖਾ ਕੇ ਦੇਖਿਆ, ਕਹਿੰਦਾ ਯਾਰ ਬੜਾ ਬੁਰਾ ਹਾਲ ਆ।
ਸਾਰਾ ਸਾਰਾ ਦਿਨ।
ਮੈਂ ਲੈ ਦੋ ਮਿੰਟਾਂ ਬਾਅਦ ਆਇਆ, ਕਹਿੰਦਾ ਯਾਰ ਇਹ ਤਾਂ ਗੱਲ ਹੀ ਬਣ ਗਈ, ਭਟੂਰੇ ਹਾਜ਼ਮ। ਹਾਂ, ਇੱਦਾਂ ਦਾ ਰਿਜ਼ਲਟ ਹੈ ਇਹਦਾ, ਬਹੁਤ ਵਧੀਆ ਚੀਜ਼ ਹੈ ਇਹ।
ਠੀਕ ਹੈ, ਬੱਚਿਆਂ ਨੂੰ ਦਿੱਤੀ ਜਾ ਸਕਦੀ ਹੈ ਜਿਹੜੇ ਪੀਜ਼ੇ, ਬਰਗਰ ਬਰਗਰ ਇਹ ਉਹ ਮੋਮੋਸ ਵਗੈਰਾ ਫਾਸਟ ਫੂਡ, ਅਸਰ ਘੱਟ ਕਰੂ ਉਹਨਾਂ ਦਾ ਪੀਜ਼ੇ ਦਾ, ਬਰਗਰ ਦਾ ਜਿਹੜਾ ਮਾੜਾ ਪ੍ਰਭਾਵ ਹੈਗਾ?
ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਹਾਂ ਬੱਚੇ, ਹਾਂ ਬਿਲਕੁਲ ਬਿਲਕੁਲ, ਬੱਚਿਆਂ ਨੂੰ ਵੀ ਦੋ ਬੂੰਦਾਂ ਦੇ ਦਿਓ। ਕਿਹਦਾ? ਬਿਲਕੁਲ ਬਿਲਕੁਲ, ਮੈਂ ਪਏਗਾ ਹੀ ਪਏਗਾ, ਜਦੋਂ ਭੁੱਖ ਲੱਗੇਗੀ ਉਹ ਰੋਟੀ ਪਾਣੀ ਨੂੰ ਪੀਜ਼ੇ ਬਰਗਰ ਨਾਲ ਉਹਦਾ ਪੇਟ ਹੀ ਨਹੀਂ ਭਰਨਾ। ਜਦੋਂ ਉਹਨੂੰ ਜਿਹੜਾ ਪੀਜ਼ੇ ਬਰਗਰ ਖਾਂਦਾ ਉਹਨੂੰ ਦੇਣ ਲੱਗ ਜਾਓ, ਇਹ ਹਾਜ਼ਮ ਹੋ ਜਾਣ ਲੱਗ ਜਾਣਾ, ਉਹਨੂੰ ਭੁੱਖ ਜ਼ਿਆਦਾ ਲੱਗੂ, ਆਪੇ ਉਹ ਰੋਟੀ ਵੱਲ ਨੂੰ ਆਏਗਾ, ਮੰਮੀ ਰੋਟੀ ਦਿਓ, ਹੈ ਨਾ, ਹੋਰ ਕੁਛ ਦਿਓ ਖਾਣ ਨੂੰ।
ਹੂੰ ਹੂੰ ਜੀ ਜੀ ਜੀ।
ਜਾਨ ਵਾਲੀ ਚੀਜ਼ ਦੇਵਾਂਗੇ ਫਰੂਕੀ ਸਾਹਿਬ, ਉਹ ਬਹੁਤ ਦੇਰ ਤੱਕ ਟਿਕੀ ਰਹਿੰਦੀ ਹੈ, ਹੈ ਨਾ।
ਹੂੰ ਹੂੰ ਹੂੰ
ਹੁਣ ਪੀਜ਼ੇ ਬਰਗਰ ਜੇ ਚਾਵਲ ਖਾ ਕੇ ਉਹ ਥੋੜ੍ਹੀ ਦੇਰ ਘੰਟਾ ਦੋ ਘੰਟੇ ਬਾਅਦ ਹੀ ਉਹ ਉਹ ਕਰੇਗਾ।
ਜੀ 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 ਜੀ।
ਹਾਂ, ਆਹ ਤੁਸੀਂ ਤੁਹਾਨੂੰ ਪਾਉਣਾ ਬੂੰਦਾਂ ਅਤੇ ਤੁਸੀਂ ਪੀ ਕੇ ਦੇਖੋ।
ਮੈਨੂੰ ਤਾਂ ਉਹ ਵੀ ਖਵਾਤੇ ਜੀ ਤੁਸੀਂ।
ਹਾਂ, ਆਹ ਵੀ ਦੇਖੋ, ਇੱਕ ਦੋ ਤਿੰਨ, ਆਹ ਪਾਣੀ ਲੈ ਲਓ।
ਹੂੰ ਤਾਂ ਸਵਾਦ ਬਹੁਤ ਹੈ ਜੀ।
ਪਾਣੀ ਪੀਓ। ਮੈਂ ਕਹਿੰਦਾ ਤੁਸੀਂ ਖੁਸ਼ਬੂ ਦੇਖੋ ਕਿੰਨੀ ਵਧੀਆ ਆ ਰਹੀ ਹੈ।
ਹੂੰ, ਕੀ ਬਾਤ ਹੈ।
ਹੂੰ
ਤਿੰਨ ਬੂੰਦਾਂ ਪਾ ਕੇ ਬਸ ਪਾਣੀ ਪੀ ਲੈਣਾ।
ਬੈ ਉੱਪਰ ਦੀ ਪਾਣੀ ਪੀ ਲਓ।
ਮੂੰਹ ਚੋਂ ਵੀ ਫਰੈਗਨੈਂਸ ਵਰਗੀ ਹੈ ਬੜੀ,
ਬਹੁਤ ਵਧੀਆ, ਬਹੁਤ ਵਧੀਆ। ਜਿਨ੍ਹਾਂ ਦੇ ਮੂੰਹ 'ਚੋਂ ਕੋਈ ਬਦਬੂ ਆਉਂਦੀ ਹੈ ਹੋਰ, ਉਹਨਾਂ ਲਈ ਵੀ ਬਹੁਤ ਵਧੀਆ ਚੀਜ਼ ਹੈ ਇਹ, ਬਹੁਤ ਵਧੀਆ ਚੀਜ਼ ਹੈ।
ਉਹਨਾਂ ਵਾਸਤੇ ਵਧੀਆ। ਜੀ ਜੀ ਜੀ। ਅੱਛਾ ਪ੍ਰਧਾਨ ਜੀ, ਜੇਕਰ ਮਿਲਣਾ ਹੋਵੇ ਤੁਹਾਡੇ ਤੁਹਾਡੇ ਨਾਲ, ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ, ਕੋਈ ਮਤਲਬ ਆਪਣੀ ਕਿਸੇ ਵੀ ਤਰੀਕੇ ਦੀ ਗੋਡਿਆਂ ਵਾਸਤੇ, ਮੋਢਿਆਂ ਵਾਸਤੇ, ਜਾਂ ਜਿਹੜਾ ਤੁਸੀਂ ਇਹ ਨੁਸਖਾ ਫਾਰਮੂਲਾ ਬਣਾਇਆ ਇਹਦੇ ਬਾਬਤ ਪੁੱਛ ਪ੍ਰਤੀਤ ਕਰਨੀ ਹੋਵੇ, ਤੁਸੀਂ ਕਦੋਂ ਮਿਲਦੇ ਹੋ?
ਸਾਡੇ ਸਕਰੀਨ 'ਤੇ ਨੰਬਰ ਚੱਲ ਰਹੇ ਆ, ਤਿੰਨਾਂ ਸੈਂਟਰ ਆ ਸਾਡੇ, ਤਿੰਨ ਸੈਂਟਰ ਹੈ, ਇੱਕ ਮੋਹਾਲੀ ਹੈ, ਇੱਕ ਲੁਧਿਆਣੇ ਹੈ, ਤੀਸਰਾ ਬਰਨਾਲੇ ਹੈ।
ਠੀਕ ਹੈ। ਹੂੰ ਹੂੰ ਹੂੰ
ਠੀਕ ਹੈ, ਸਾਡੇ ਤਿੰਨਾਂ ਸੈਂਟਰਾਂ ਦੇ ਸਕਰੀਨ 'ਤੇ ਨੰਬਰ ਚੱਲ ਰਹੇ ਆ ਅਤੇ ਤੁਸੀਂ ਉੱਥੇ ਕਾਲ ਕਰਕੇ ਜਿਹੜਾ ਤੁਹਾਨੂੰ ਸੈਂਟਰ ਨੇੜੇ ਪੈਂਦਾ ਤੁਸੀਂ ਉੱਥੇ ਆ ਸਕਦੇ ਹੋ।
ਠੀਕ ਹੈ। ਠੀਕ ਹੈ।
ਮੈਨੂੰ ਮਿਲਣਾ ਤਾਂ ਮੈਂ ਮੋਹਾਲੀ ਮਿਲਦਾਗਾ ਸੋਮਵਾਰ, ਮੰਗਲਵਾਰ, ਅਤੇ ਲੁਧਿਆਣੇ ਮਿਲਦਾ ਬੁੱਧਵਾਰ, ਵੀਰਵਾਰ, ਅਤੇ ਬਰਨਾਲੇ ਮਿਲਦਾ ਸ਼ੁੱਕਰਵਾਰ, ਸ਼ਨੀਵਾਰ।
ਠੀਕ ਹੈ। ਠੀਕ ਹੈ। ਠੀਕ ਹੈ। ਦੋ ਦੋ ਦਿਨ।
ਅਤੇ ਦੋ ਦੋ ਦਿਨ ਆਪਾਂ ਹਰ ਜਗ੍ਹਾ ਮਿਲਦੇ ਹਾਂ, ਅਤੇ ਨਹੀਂ ਤਾਂ ਸਾਡੇ ਸੈਂਟਰ 'ਤੇ ਡਾਕਟਰ ਅਵੇਲੇਬਲ ਹੁੰਦੇ ਆ ਹਰ ਟਾਈਮ।
ਠੀਕ ਹੈ। ਠੀਕ ਹੈ ਜੀ।
ਠੀਕ ਹੈ, ਕਿਸੇ ਵੀ ਡਾਕਟਰ ਨੂੰ ਆ ਕੇ ਸਾਡੇ ਨੂੰ ਹਰੇਕ ਸੈਂਟਰ ਦੇ ਡਾਕਟਰ ਬੈਠਾ ਕੇ ਮਿਲ ਸਕਦਾ।
ਕੰਸਲਟ ਕਰ ਸਕਦੇ। ਜੀ ਜੀ ਜੀ
ਜੇ ਕੋਈ ਮੈਨੂੰ ਮਿਲਣਾ ਚਾਹੇ ਤਾਂ ਮੇਰੇ ਦਿਨ ਰੱਖੇ ਹੋਏ, ਆ ਕੇ ਮੈਨੂੰ ਮਿਲ ਸਕਦਾ।
ਜੀ ਜੀ ਪ੍ਰਧਾਨ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਪ੍ਰਧਾਨ ਜੀ ਨੇ ਨੁਸਖਾ ਦਿੱਤਾ ਜਿਹੜਾ ਡਾਈਜੈਸਟ ਵਾਲਾ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਨੁਸਖਾ ਫਾਰਮੂਲਾ ਨਹੀਂ ਲੈਣਾ ਚਾਹੁੰਦੇ ਤਾਂ ਉਹ ਘਰ ਦੇ ਵਿੱਚ ਅਜਵਾਇਨ, ਸੌਂਫ ਤੇ ਜ਼ੀਰੇ ਨੂੰ ਡਰਾਈ ਰੋਸਟ ਕਰਕੇ ਉਹਨੂੰ ਕੁੱਟ ਕੇ ਦਰੜ ਜਿਹਾ ਕਰਕੇ ਹਲਕਾ ਜਿਹਾ ਸੇਂਧਾ ਨਮਕ ਵਿੱਚ ਪਾ ਸਕਦੇ ਨੇ, ਤੇ ਸੇਂਧਾ ਨਮਕ ਰਲਾਉਣ ਤੋਂ ਬਾਅਦ ਉਹਨਾਂ ਦਾ ਜਿਹੜਾ ਪੇਟ ਹੈਗਾ, ਬੜਾ ਡਕਾਰ ਮਾਰਿਆ ਜੀ ਇਹਨੇ ਤੇ।
ਮੈਂ ਤੁਹਾਨੂੰ ਇਹ ਤਾਂ ਕਹਿ ਰਿਹਾ ਸੀ ਵੀ ਇਹਦੇ ਨਾਲ ਦੀ ਨਾਲ ਹਜ਼ਮ ਹੁੰਦਾ, ਅੱਧੇ ਘੰਟੇ ਬਾਅਦ ਬੰਦਾ ਦੁਬਾਰਾ ਖਾਣ ਨੂੰ ਮੰਗਦਾ ਜੀ, ਭੁੱਖ ਲੱਗੇ ਜੀ।
ਅੱਛਾ।
ਹਾਂ, ਯੂਜ ਕਰਕੇ ਤਾਂ ਦੇਖੇ ਬੰਦਾ, ਫਿਰ ਪਤਾ ਲੱਗੇ।
ਜੀ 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 ਜੀ।
ਇੱਕ ਵਾਰ ਮੈਂ ਸਭ ਨੂੰ ਕਹੂੰਗਾ ਵੀ ਜ਼ਰੂਰ ਵਰਤ ਕੇ ਦੇਖੋ, ਚਾਹੇ ਇਹਨੂੰ ਵੀ ਆਹ ਜਿਹੜੀ ਚੀਜ਼ ਹੈ ਨਾ, ਇਹਨੂੰ ਵੀ ਅੱਧੇ ਘੰਟੇ ਬਾਅਦ ਬੰਦੇ ਦਾ ਹਜ਼ਮ ਆਏਗਾ, ਡਕਾਰ ਆਏਗਾ, ਇਹ ਵੀ ਡਕਾਰ ਆਏਗਾ।
ਠੀਕ ਹੈ। ਹਾਂਜੀ, ਕਿਆ ਕਿਆ
ਹਾਂ, ਇਹ ਹੈ ਮੇਰੇ ਪਿੰਡਾਂ ਵਾਲੇ ਕਈ ਭੈਣ ਭਰਾ ਦੇ ਘਰੇ ਪਿਆ ਇਹ ਸਮਾਨ, ਵੀ ਉਹ ਅੱਜ ਕੱਲ੍ਹ ਪਹਿਲੇ ਬਰਸਾਤ ਦੀ ਮਾਰ 'ਚ ਫਸੇ ਹੋਏ ਹੈ, ਉਹਨਾਂ ਨੂੰ ਆਪਾਂ ਪੇਟ ਦੀ ਸਮੱਸਿਆ ਲਈ ਕੋਈ ਆਪਾਂ ਹੱਲ ਕੱਢ ਕੇ ਦੇ ਸਕਦੇ ਹਾਂ, ਜਿੰਨਾ ਕੁ ਅਸੀਂ ਕਰ ਸਕਦੇ ਹਾਂ ਆਪਣੇ ਵੱਲੋਂ।
ਠੀਕ ਹੈ। ਹੂੰ ਠੀਕ ਹੈ।
ਅੱਗੇ ਵੀ ਆਪਾਂ ਸਮਾਜ ਵੱਲੋਂ, ਜਿੰਨਾ ਕੁ ਸਾਡੀ ਸੰਸਥਾ ਵੱਲੋਂ ਅਸੀਂ ਉਹਨਾਂ ਨੂੰ ਰਸਦ ਪਾਣੀ ਜੋ ਵੀ ਭੇਜਣ ਦੀ ਆਪਣੀ ਸੇਵਾ ਕਰਦੇ ਰਹਿੰਦੇ ਆਂਗੇ।
ਠੀਕ ਹੈ।
ਹੋਰ ਵੀ ਜੋ ਵੀ ਹੋਊਗਾ ਪਰਮਾਤਮਾ ਕਰਾਏਗਾ, ਕਰਾਉਣਾ ਤਾਂ ਬਾਬੇ ਨਾਨਕ ਨੇ ਹੈ, ਸਾਡੇ 'ਚ ਤਾਂ ਕੀ ਇੰਨੀ ਸਮਰੱਥਾ ਹੈਗੀ, ਪਰ ਜਿੰਨਾ ਕੁ ਅਸੀਂ ਕਰਨ ਯੋਗ ਰਹੇ ਹਾਂ ਕਰ ਰਹੇ ਹਾਂ ਔਰ ਕਰਦੇ ਰਵਾਂਗੇ।
ਠੀਕ ਹੈ। ਹੂੰ ਜੀ ਜੀ ਪ੍ਰਧਾਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਰਾਜਵਿੰਦਰ ਸਿੰਘ ਗਿੱਲ ਹੋਰਾਂ ਨੇ ਜਿਹੜਾ ਨੁਸਖਾ ਫਾਰਮੂਲਾ ਦੱਸਿਆ ਸੌਂਫ, ਅਜਵਾਇਣ, ਜੀਰਾ ਤੇ ਸੇਂਧੇ ਨਮਕ ਵਾਲਾ, ਉਮੀਦ ਕਰਦਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਗੰਦਾ ਇਸ ਵੇਲੇ ਆ ਰਿਹਾ, ਉਹ ਇਸ ਨੁਸਖੇ ਨੂੰ ਜ਼ਰੂਰ ਇਸਤੇਮਾਲ ਦੇ ਵਿੱਚ ਲੈ ਕੇ ਆਉਣ ਔਰ ਆਪਣੇ ਪੇਟ ਦਾ, ਆਪਣੇ ਬੱਚਿਆਂ ਦੇ ਪੇਟ ਦਾ, ਆਪਣੇ ਬਜ਼ੁਰਗਾਂ ਦੇ ਪੇਟ ਦਾ ਇਸ ਨੁਸਖੇ ਨਾਲ ਖਾਸ ਕਰਕੇ ਖਿਆਲ ਰੱਖਣ। ਧੰਨਵਾਦ।